ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਅੱਜ ਆਪ ਸੰਗਤਾਂ ਦੇ ਨਾਲ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਦਾ ਪਾਵਨ ਸ਼ਬਦ, ਜਿਸ ਦਾ ਸਿਰਲੇਖ ਸੋ ਪੁਰਖ ਹੈ, ਉਹ ਸ਼ਬਦ ਦੇ ਵਿੱਚ ਜੋ ਦਾਸ ਅੰਗ ਦੇ ਉੱਤੇ ਦਰਜ ਹੈ ਔਰ ਉਹੀ ਸ਼ਬਦ ਆਸਾ ਰਾਗ ਦੇ ਵਿੱਚ 348 ਅੰਗ ਦੇ ਉੱਤੇ ਦਰਜ ਹੈ। ਇਹ ਸ਼ਬਦ ਹੈ ਗੁਰੂ ਰਾਮਦਾਸ ਚੌਥੇ ਪਾਤਸ਼ਾਹ ਦਾ ਹੈ, ਪਰ ਇਸ ਸ਼ਬਦ ਦੇ ਵਿੱਚ ਥੋੜ੍ਹੇ ਲਗਾ ਮਾਤਰਾ ਔਰ ਸ਼ਬਦਾਂ ਅੱਖਰਾਂ ਦੇ ਫਰਕ ਹਨ, ਜਿਨ੍ਹਾਂ ਨੂੰ ਅਸੀਂ ਪੜ੍ਹਨ ਲੱਗਿਆਂ ਬਹੁਤ ਧਿਆਨ ਵਿੱਚ ਰੱਖਣਾ ਹੈ। ਜਦੋਂ ਅਸੀਂ ਰਹਿਰਾਸ ਦੀ ਬਾਣੀ ਦੇ ਵਿੱਚ ਇਸ ਸ਼ਬਦ ਨੂੰ ਪੜ੍ਹਾਂਗੇ ਤਾਂ ਉੱਥੇ ਜਿਹੜਾ ਸਿਰਲੇਖ ਹੈ 10 ਅੰਗ ਦੇ ਉੱਤੇ, ਰਾਗ ਆਸਾ ਮਹੱਲਾ ਚੌਥਾ ਸੋ ਪੁਰਖ ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰ ਜਦੋਂ ਇਸੇ ਸ਼ਬਦ ਨੂੰ ਅਸੀਂ 348 ਅੰਗ ਦੇ ਉੱਤੇ ਆਸਾ ਰਾਗ ਦੇ ਵਿੱਚ ਪੜ੍ਹਾਂਗੇ, ਉੱਥੇ ਸਿਰਲੇਖ ਹੋਵੇਗਾ ਆਸਾ ਮਹੱਲਾ ਚੌਥਾ। ਤੋਂ ਪਹਿਲੇ ਤਾਂ ਸ਼ਬਦ ਪੜ੍ਹਨ ਲੱਗਿਆਂ ਜੇ ਸਿਰਲੇਖ ਇਸ ਤਰ੍ਹਾਂ ਦਾ ਹੋਵੇ, ਸਮਝ ਜਾਣਾ ਦਾਸ ਅੰਗ ਦੇ ਉੱਤੇ ਇਹ ਪਾਵਨ ਸ਼ਬਦ ਦਰਜ ਹੈ। ਜਿੱਥੇ ਸਿਰਲੇਖ ਸਿੱਧਾ ਹੀ ਆਸਾ ਮਹੱਲਾ ਚੌਥਾ ਹੋਵੇ ਤਾਂ ਸਮਝ ਲੈਣਾ ਕਿ ਇਹ 348 ਅੰਗ ਦੇ ਉੱਤੇ ਆਸਾ ਰਾਗ ਦੇ ਵਿੱਚ ਦਰਜ ਹੈ। ਦੋਨੇ ਸ਼ਬਦ ਆਸਾ ਰਾਗ ਦੇ ਹਨ ਔਰ ਦੋਨੋਂ ਹੀ ਸ਼ਬਦ ਗੁਰੂ ਰਾਮਦਾਸ ਜੀ ਦੇ ਹਨ। ਜੋ ਗੁਰੂ ਸਾਹਿਬ ਨੇ ਫਰਕ ਰੱਖਿਆ ਇਹਨਾਂ ਸ਼ਬਦਾਂ ਦੇ ਵਿੱਚ, ਇਹਨਾਂ ਅੱਖਰਾਂ ਦੇ ਵਿੱਚ, ਉਹਨੂੰ ਅਸੀਂ ਬਹੁਤ ਧਿਆਨ ਦੇ ਨਾਲ ਆਪਣੇ ਜ਼ਿਹਨ ਦੇ ਵਿੱਚ, ਹਿਰਦੇ ਦੇ ਵਿੱਚ ਵਸਾ ਕੇ ਰੱਖਣਾ ਹੈ। ਸੋ ਜਦੋਂ ਇਸ ਸ਼ਬਦ ਦੀ ਸ਼ੁਰੂਆਤ ਹੁੰਦੀ ਹੈ, ਸੋ ਪੁਰਖ ਨਿਰੰਜਨ, ਹਰ ਪੁਰਖ ਨਿਰੰਜਨ, ਹਰ ਅਗਮਾ ਅਗਮ ਅਪਾਰਾ, ਸਭ ਧਿਆਵਹਿ ਸਭ ਧਿਆਵਹਿ ਤੁਧ ਜੀ, ਹਰ ਸੱਚੇ ਸਿਰਜਣਹਾਰਾ, ਸਭ ਜੀ ਤੁਮਾਰੇ ਜੀ, ਤੂੰ ਜੀਆਂ ਕਾ ਦਾਤਾਰਾ, ਹਰ ਧਿਆਵਹੁ ਸੰਤੋ ਜੀ, ਸਭ ਦੂਖ ਵਿਸਾਰਣ ਹਾਰਾ, ਹਰਿ ਆਪੇ ਠਾਕੁਰ ਹਰਿ ਆਪੇ ਸੇਵਕ ਜੀ, ਕਿਆ ਨਾਨਕ ਜੰਤ ਵਿਚਾਰਾ। ਇਸ ਤਰ੍ਹਾਂ ਇਸ ਸ਼ਬਦ ਦਾ ਪਹਿਲਾ ਬੰਦ ਜਿਹੜਾ ਹੈ ਉਹ ਪੂਰਾ ਹੁੰਦਾ ਹੈ। ਹੁਣ ਜਿਹੜਾ ਦੂਸਰਾ ਬੰਦ ਹੈ ਇਸ ਸ਼ਬਦ ਦਾ, ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ, ਹਰ ਏਕੋ ਪੁਰਖ ਸਮਾਣਾ, ਇਕ ਦਾਤੇ ਇਕ ਭੇਖਾਰੀ ਜੀ, ਸਭ ਤੇਰੇ ਚੋਜ ਵਿਡਾਣਾ, ਤੂੰ ਆਪੇ ਦਾਤਾ ਆਪੇ ਭੁਗਤਾ ਜੀ, ਹਉ ਤੁਧ ਬਿਨ ਅਵਰ ਨ ਜਾਣਾ, ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ, ਤੇਰੇ ਕਿਆ ਗੁਣ ਆਖ ਵਖਾਣਾ। ਜੋ ਸੇਵਹਿ ਜੋ ਸੇਵਹਿ ਤੁਧ ਜੀ, ਜਨ ਨਾਨਕ ਤਿਨ ਕੁਰਬਾਣਾ। ਤੋ ਇਹ ਆਖਰੀ ਪੰਕਤੀ ਦੇ ਵਿੱਚ ਮੈਂ ਜੋ ਪਾਠ ਪੜ੍ਹਦੇ ਹਾਂ, ਰਹਿਰਾਸ ਦੀ ਬਾਣੀ ਦਾ ਪੜ੍ਹ ਰਿਹਾ ਹਾਂ 10 ਅੰਗ ਦੇ ਉੱਤੇ। ਤਾਂ ਜਦੋਂ ਅਸੀਂ ਇਸ ਆਖਰੀ ਪੰਕਤੀ ਨੂੰ 348 ਅੰਗ ਦੇ ਉੱਤੇ ਪੜ੍ਹਾਂਗੇ ਨਾ, ਜੋ ਸੇਵਹਿ ਜੋ ਸੇਵਹਿ ਤੁਧ ਜੀ, ਜਨ ਨਾਨਕ ਤਿਨ, ਤੱਤੇ ਸਿਹਾਰੀ ਨੰਨਾ, ਉੱਥੇ ਪੈਰ ਦੇ ਵਿੱਚ ਨੰਨੇ ਨੂੰ ਹਲੰਤ ਵੀ ਲੱਗਿਆ ਹੋਇਆ ਹੈ। ਤੋ ਸਤਿਗੁਰੂ ਜੀ ਦੇ ਇਹਨਾਂ ਸ਼ਬਦਾਂ ਨੂੰ ਚਾਹੇ ਬਰੀਕ ਬੁੱਧੀ ਕਰਨੀ ਪਵੇ ਸਾਨੂੰ, ਚਾਹੇ ਗੁਰੂ ਦੀ ਸਿੱਖਿਆ ਲੈ ਕੇ ਬਹੁਤ ਬਰੀਕੀ ਵਿੱਚ ਜਾਣਾ ਹੋਵੇ, ਇਹਨਾਂ ਸ਼ਬਦਾਂ ਨੂੰ ਅਸੀਂ ਵਿਚਾਰਨਾ ਹੈ। ਹੁਣ ਜਦੋਂ ਤੀਜੇ ਬੰਦ ਦੇ ਅਗਲੇ ਜਿਹੜੇ ਸ਼ਬਦ ਸ਼ੁਰੂ ਹੁੰਦੇ, ਪੰਕਤੀਆਂ ਸ਼ੁਰੂ ਹੁੰਦੀਆਂ, ਉਹਨਾਂ ਵਿੱਚ ਕਾਫੀ ਫਰਕ ਹੈ। ਤੋ ਸਭ ਤੋਂ ਪਹਿਲਾਂ ਜਦੋਂ ਅਸੀਂ ਤੀਸਰਾ ਬੰਦ ਪੜ੍ਹਾਂਗੇ ਇਸ ਸ਼ਬਦ ਦਾ, ਹਰ ਧਿਆਵਹਿ ਹਰ ਧਿਆਵਹਿ ਤੁਧ ਜੀ, ਸੇ ਜਨ ਜੁਗ ਮਹਿ ਸੁਖ ਵਾਸੀ। ਜਦੋਂ 10 ਅੰਗ ਦੇ ਉੱਤੇ ਪਾਠ ਪੜ੍ਹਾਂਗੇ, ਤੋ ਜਦੋਂ ਇਸੇ ਪੰਕਤੀ ਨੂੰ 348 ਅੰਗ ਦੇ ਉੱਤੇ ਪੜ੍ਹਾਂਗੇ, ਹਰ ਧਿਆਵਹਿ ਹਰ ਧਿਆਵਹਿ ਤੁਧ ਜੀ, ਸੇ ਜਨ ਜੁਗ ਮਹਿ ਸੁਖ ਵਾਸੀ। ਉੱਥੇ ਸੁੱਖ ਤੇ ਵਾਸੀ ਅਲੱਗ-ਅਲੱਗ ਲਿਖਿਆ ਹੋਇਆ ਹੈ। ਤੋ ਇੱਥੇ ਰਹਿਰਾਸ ਦੀ ਬਾਣੀ ਦੇ ਵਿੱਚ ਸੁਖ ਵਾਸੀ ਇਕੱਠਾ ਹੈ। ਤੋ ਜਿਸ ਵੇਲੇ ਅਸੀਂ ਇਹਨਾਂ ਪੰਕਤੀਆਂ ਦਾ ਪਾਠ ਕਰਨਾ ਹੈ ਨਾ, ਧਿਆਨ ਜ਼ਰੂਰ ਰੱਖਣਾ, ਪਰ ਇਹ ਕੋਈ ਵੱਡੀ ਗੱਲ ਨਹੀਂ ਹੈ ਸੁਖਵਾਸੀ ਇਕੱਠਾ ਲਿਖਿਆ ਹੋਣਾ ਜਾਂ ਸੁਖ ਵਾਸੀ ਅਲੱਗ-ਅਲੱਗ ਲਿਖਿਆ ਹੋਣਾ। ਜਦੋਂ ਅਸੀਂ ਇਹ ਪਦ ਛੇਦ ਬਾਣੀ ਦੇ ਵਿੱਚ ਹੈ, ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਪਦ ਛੇਦ ਹੈ, ਤੋ ਜਦੋਂ ਅਸੀਂ ਲੜੀਵਾਰ ਬਾਣੀ ਪਾਠ ਪੜ੍ਹਾਂਗੇ ਨਾ ਗੁਰੂ ਗ੍ਰੰਥ ਸਾਹਿਬ ਤੋਂ, ਉਸ ਵੇਲੇ ਸੁਖਵਾਸੀ ਸਾਰਾ ਇਕੱਠਾ ਹੀ ਮਿਲੇਗਾ ਫਿਰ। ਤੋ ਇਹ ਬਹੁਤੀ ਵੱਡੀ ਗੱਲ ਨਹੀਂ ਹੈ, ਫਿਰ ਵੀ ਜੋ ਪਦ ਛੇਦ ਬਾਣੀ ਦੇ ਵਿੱਚ ਫਰਕ ਹੈ, ਮੈਂ ਆਪ ਸੰਗਤਾਂ ਅੱਗੇ ਰੱਖਿਆ ਹੈ। ਅਗਲੀ ਪੰਕਤੀ ਹੈ, ਸੇ ਮੁਕਤ ਸੇ ਮੁਕਤ ਭਏ ਜਿਨ ਹਰ ਧਿਆਇਆ ਜੀ, ਤਿਨ ਟੂਟੀ, ਤੱਤੇ ਨਾਲ ਟੂਟੀ ਜਮ ਕੀ ਫਾਸੀ। ਰਹਿਰਾਸ ਦੀ ਬਾਣੀ ਪੜ੍ਹਦੇ ਹਾਂ, ਇਸ ਤਰ੍ਹਾਂ ਧਿਆਨ ਰੱਖਣਾ ਹੈ। ਤੋ ਅਰਥ ਤਾਂ ਬਹੁਤੇ ਔਖੇ ਨਹੀਂ ਇਹਨਾਂ ਸ਼ਬਦਾਂ ਦੇ, ਜਿਵੇਂ ਹਰ ਧਿਆਵਹਿ ਹਰ ਧਿਆਵਹਿ ਤੁਧ ਜੀ, ਸੇ ਜਨ ਜੁਗ ਮਹਿ ਸੁਖ ਵਾਸੀ। ਹੇ ਹਰੀ, ਜਿਹੜੇ ਤੈਨੂੰ ਧਿਆਉਂਦੇ ਨੇ ਇਸ ਸਮੇਂ ਦੇ ਵਿੱਚ, ਇਸ ਯੁੱਗ ਦੇ ਵਿੱਚ, ਉਹ ਸਦਾ ਸੁੱਖ ਵਿੱਚ ਰਹਿੰਦੇ ਹਨ। ਤੋ ਅਰਥ ਦੋਨਾਂ ਪਾਸੇ ਬਰਾਬਰ ਹੋਣਗੇ। ਸੇ ਮੁਕਤ ਸੇ ਮੁਕਤ ਭਏ, ਉਹ ਮੁਕਤ ਹੋ ਗਏ। ਜਿਨ ਹਰ ਧਿਆਇਆ ਜੀ, ਜਿਨ੍ਹਾਂ ਨੇ ਹਰੀ ਰੱਬ ਨੂੰ ਚੇਤੇ ਕੀਤਾ, ਤਿਨ ਟੂਟੀ ਜਮ ਕੀ ਫਾਸੀ, ਉਹਨਾਂ ਦੀ ਜਮ ਦੀ ਫਾਸੀ ਟੁੱਟ ਗਈ। ਪਰ ਜਦੋਂ ਇਹਨਾਂ ਪੰਕਤੀਆਂ ਨੂੰ ਅਸੀਂ 348 ਅੰਗ ਦੇ ਉੱਤੇ ਆਸਾ ਰਾਗ ਦੇ ਵਿੱਚ ਪੜ੍ਹਾਂਗੇ, ਸੇ ਮੁਕਤ, ਸੇ ਮੁਕਤ ਭਏ ਜਿਨ ਹਰ ਧਿਆਇਆ ਜੀਉ। ਇੱਥੇ ਜੀ ਹੈ ਰਹਿਰਾਸ ਦੀ ਬਾਣੀ ਦੇ ਵਿੱਚ 10 ਅੰਗ ਦੇ ਉੱਤੇ, ਆਸਾ ਰਾਗ ਦੇ ਵਿੱਚ ਜੀਉ ਸ਼ਬਦ ਹੈ। ਅੱਗੇ ਹੋਰ ਫਰਕ ਹੈ, ਇੱਥੇ ਹੈ ਤਿੰਨ ਟੂਟੀ, ਰਹਿਰਾਸ ਦੇ ਵਿੱਚ ਤਿੰਨ ਤੱਤੇ ਨਾਲ ਟੂਟੀ, ਜਮ ਕੀ ਫਾਸੀ। ਪਰ ਜਦੋਂ ਅਸੀਂ ਆਸਾ ਰਾਗ ਪੜ੍ਹਾਂਗੇ, ਉੱਥੇ ਹੈ ਤਿੰਨ ਟੂਟੀ, ਦੋਨੇ ਟਹਿਕੇ ਲੱਗੇ ਹੋਏ ਨੇ, ਤਿੰਨ ਟੂਟੀ ਯਮ ਕੀ ਫਾਸੀ। ਸੋ ਪਾਠ ਪੜ੍ਹਨ ਲੱਗਿਆਂ ਇੱਥੇ ਸ਼ਬਦਾਂ ਦਾ ਫਰਕ ਹੈ, ਇਹਦਾ ਬਹੁਤ ਧਿਆਨ ਰੱਖਣਾ ਹੋਵੇਗਾ ਜਦੋਂ ਅਸੀਂ 10 ਅੰਗ ਔਰ 348 ਅੰਗ ਦਾ ਅਲੱਗ-ਅਲੱਗ ਪਾਠ ਕਰਾਂਗੇ। ਤੋਂ ਅਗਲੀ ਪੰਕਤੀ ਜਿਹੜੀ ਹੈ, ਤੀਜੀ ਪੰਕਤੀ ਤੀਜੇ ਬੰਦ ਦੀ, ਜਿਨ ਨਿਰਭਉ, ਜਿਨ ਹਰ ਨਿਰਭਉ ਧਿਆਇਆ ਜੀ। ਜੀ ਸ਼ਬਦ ਇੱਥੇ ਲਿਖਿਆ ਹੋਇਆ, ਨਾਲ ਵਿਸਰਾਮ ਵੀ ਲੱਗਿਆ ਹੋਇਆ। ਤਿਨ ਕਾ ਭਉ ਸਭ ਗਵਾਸੀ। ਜਿਨ੍ਹਾਂ ਨੇ ਨਿਰਭਉ ਪ੍ਰਮਾਤਮਾ ਨੂੰ ਧਿਆਇਆ, ਰੱਬ ਨੂੰ ਚੇਤੇ ਕੀਤਾ, ਉਹਨਾਂ ਦਾ ਆਪਣਾ ਭਉ ਭਾਵ ਡਰ ਵੀ ਖਤਮ ਹੋ ਗਿਆ, ਉਹਨਾਂ ਦਾ ਡਰ ਗਵਾਚ ਗਿਆ। ਤੋ ਪ੍ਰਮਾਤਮਾ ਨਿਰਭਉ ਹੈ, ਅਸੀਂ ਜਪਾਂਗੇ, ਅਸੀਂ ਵੀ ਨਿਰਭਉ ਹੀ ਹੋ ਜਾਵਾਂਗੇ। ਜਦੋਂ ਅਸੀਂ ਇਹਨਾਂ ਪੰਕਤੀਆਂ ਨੂੰ 348 ਅੰਗ ਦੇ ਉੱਤੇ ਪੜ੍ਹਾਂਗੇ ਨਾ, ਉੱਥੇ ਫਿਰ ਧਿਆਨ ਦੇਣਾ, ਜਿਨ ਨਿਰਭਉ, ਜਿਨ ਹਰ ਨਿਰਭਉ ਉਸੇ ਤਰ੍ਹਾਂ ਹੈ, ਪਰ ਜਿਨ ਦੇ ਨੰਨੇ ਨੂੰ ਹਲੰਤ ਲੱਗਿਆ ਹੋਇਆ ਹੈ, ਨੰਨੇ ਦੇ ਪੈਰ ਦੇ ਵਿੱਚ ਹਲੰਤ ਹੈ। ਰਹਿਰਾਸ 10 ਅੰਗ ਦੇ ਉੱਤੇ ਇਹ ਹਲੰਤ ਨਹੀਂ ਹੈ। ਜਿਨ ਨਿਰਭਉ, ਜਿਨ ਹਰ ਨਿਰਭਉ ਧਿਆਇਆ ਜੀਉ। 10 ਅੰਗ ਦੇ ਉੱਤੇ ਜੀ ਸ਼ਬਦ ਹੈ ਤੇ ਇੱਧਰ 348 ਅੰਗ ਦੇ ਉੱਤੇ ਸ਼ਬਦ ਹੈ ਜੀਉ। ਤਿਨ ਕਾ ਭਉ ਸਭ ਗਵਾਸੀ। ਬਾਕੀ ਪੰਕਤੀ ਇਸੇ ਤਰ੍ਹਾਂ ਹੈ। ਸੋ ਇਸ ਤੋਂ ਬਾਅਦ ਦੋ ਪੰਕਤੀਆਂ ਹੋਰ ਅੱਗੇ ਜਿਹੜੀਆਂ ਇਸ ਤੀਜੇ ਬੰਦ ਦੀਆਂ, ਫਿਰ ਚੌਥਾ ਬੰਦ, ਫਿਰ ਪੰਜਵਾਂ ਬੰਦ, ਇਸ ਤਰ੍ਹਾਂ ਇਹ ਸ਼ਬਦ ਪੂਰਾ ਹੋਣਾ ਹੈ। ਅੱਜ ਇਹ ਸ਼ਬਦ ਆਪ ਸੰਗਤਾਂ ਦੇ ਨਾਲ ਗੁਰੂ ਰਾਮਦਾਸ ਜੀ ਦਾ ਅੱਧਾ ਸਾਂਝਾ ਕੀਤਾ ਗਿਆ ਹੈ, ਬਾਕੀ ਜਿਹੜਾ ਰਹਿ ਗਿਆ ਉਹ ਅਗਲੀ ਵੀਡੀਓ ਦੇ ਵਿੱਚ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।